ਹਾਂਜੀ ਡਾਕਟਰ ਸਾਹਿਬ, ਅੱਜ ਰਜਿੰਦਰਾ ਕਾਲਜ ਚ ਆਏ ਸੀ, ਕੀ ਟੌਪਿਕ ਤੇ ਇੱਥੇ?
ਅ, ਮੈਂ ਜ਼ਿਲ੍ਹਾ ਸਿਹਤ ਅਫਸਰ ਬਠਿੰਡਾ ਡਾਕਟਰ ਊਸ਼ਾ ਗੋਇਲ। ਅੱਜ ਅਸੀਂ ਅ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਵਿਖੇ ਆਏ ਸੀ। ਇੱਥੇ ਅਸੀਂ ਅੱਜ ਤੰਬਾਕੂ, ਇੱਕ ਸਾਡਾ ਕੈਂਪੇਨ ਚੱਲ ਰਿਹਾ ਟੋਬੈਕੋ ਫॉर ਯੂਥ ਦਾ, ਉਹਦੇ 'ਚ ਅਸੀਂ ਤੰਬਾਕੂ ਅ, ਕਿਵੇਂ ਛੱਡਣਾ ਹੈ, ਉਹਦੇ ਕੀ ਨੁਕਸਾਨ ਹੈ, ਕਿਹੜੇ ਕਿਹੜੇ ਰੂਪ ਵਿੱਚ ਉਹ ਇਸਤੇਮਾਲ ਹੁੰਦਾ ਹੈ, ਕਿਉਂਕਿ ਤੰਬਾਕੂ ਆਪਾਂ ਜ਼ਿਆਦਾਤਰ ਸੋ- ਸੋਚਦੇ ਹਾਂ ਬੀੜੀ ਸਿਗਰਟ ਹੋ ਗਿਆ। ਅ, ਇਹ ਧੂਏ ਵਾਲਾ, ਬਿਨਾਂ ਧੂਏ ਵਾਲਾ ਦੋਨੋਂ ਹੁੰਦਾ ਹੈ। ਧੂਏ ਵਾਲੇ ਹੁੱਕਾ, ਬੀੜੀ, ਸਿਗਰਟ ਹੋ ਗਿਆ, ਤੇ ਜਿਹੜੇ ਆਪੇ ਬਿਨਾਂ ਧੂਏ ਵਾਲੇ ਹੋ ਗਏ, ਜਿਹੜੇ ਚੱਬਣ ਵਾਲੇ, ਨਸਵਾਰ ਹੋ ਗਈ, ਅਮ ਇਹੀ ਜਿਹੀਆਂ ਚੀਜ਼ਾਂ, ਜਾਂ ਫਿਰ ਈ ਸਿਗਰਟਸ ਹੋ ਗਈਆਂ। ਆਪਾਂ ਨੂੰ ਪਤਾ ਈ ਸਿਗਰਟਸ ਬੈਂਡ ਨੇ, ਪਰ ਫਿਰ ਵੀ ਲੁਕੇ ਛੁਪੇ ਲੋਕ ਵੇਚ ਰਹੇ ਨੇ, ਜੋ ਕਿ ਗੈਰ ਕਾਨੂੰਨੀ ਹੈ। ਹੁਣ ਬੱਚਿਆਂ ਨੂੰ ਦੱਸਣਾ ਇਹ ਬਹੁਤ ਜ਼ਰੂਰੀ ਸੀ, ਖਾਸ ਕਰਕੇ ਜਿਹੜੇ ਹੁੱਕਿਆਂ ਦਾ ਪ੍ਰਚਲਨ ਬਹੁਤ ਵੱਧ ਗਿਆ ਹੈ, ਜਿਹਦੇ 'ਚ ਇੱਕ ਫੈਸ਼ਨ ਬਣ ਗਿਆ ਹੈ। ਉਹਦੇ 'ਚ ਲੋਕ ਜ਼ਿਆਦਾਤਰ ਇਹ ਸੋਚ ਰਹੇ ਆ ਕਿ ਹੁੱਕੇ ਜਿਹੜਾ ਉਹ ਮਸਾਲਾ ਪੈ ਰਿਹਾ ਉਹ ਫਲੇਵਰ ਹੈ। ਨਹੀਂ, ਉਹ ਸਿਰਫ ਸ਼ੁੱਧ ਫਲੇਵਰਡ ਜਾਂ ਅ, ਖੁਸ਼ਬੂ ਵਾਲਾ ਤੰਬਾਕੂ ਹੈ, ਸ਼ੁੱਧ ਤੰਬਾਕੂ ਹੈ। ਤੇ ਜਦੋਂ ਆਪਾਂ ਉਹਦਾ ਸੇਵਨ ਕਰਦੇ ਆ, ਉਹਦੇ 'ਚ ਨੀਚੇ ਕੋਇਲਾ ਵੀ ਬਲ ਬਲ ਰਿਹਾ ਹੁੰਦਾ। ਤੁਸੀਂ ਸੋਚੋ, ਤੰਬਾਕੂ ਦਾ ਜਿਹੜਾ ਧੂੰਆਂ ਹੈ ਉਹ ਤੇ ਨਾਲ ਕੋਲੇ ਤੋਂ ਬਣਦੀ ਗੈਸ ਕਾਰਬਨ ਮੋਨੋਆਕਸਾਈਡ, ਆਪਾਂ ਦੋਨੋਂ ਆਪਣੇ ਅੰਦਰ ਲੈ ਰਹੇ ਹਾਂ। ਬੱਚਿਆਂ ਨੂੰ ਬੀੜੀ ਸਿਗਰਟ ਤੋਂ ਬਚਾ, ਕਿਉਂਕਿ ਨਸ਼ਾ ਵੇਚਣ ਵਾਲੇ ਉਸ ਬੀੜੀ ਸਿਗਰਟ ਵਿੱਚ ਨਸ਼ੇ ਦੀਆਂ ਦਵਾਈਆਂ ਵੀ ਪਾ ਰਹੇ ਹੈ। ਤੇ ਆਪਣੇ ਮੇਰਾ ਮੰਨਣਾ ਇਹ ਹੈ ਕਿ ਜਿਹੜੀ ਆਪਣੀ ਅੱਜ ਦੀ ਪੀੜ੍ਹੀ ਹੈ, ਜਿਹੜੇ ਸਕੂਲ ਦੇ ਬੱਚੇ ਅੱਠਵੀਂ ਸੱਤਵੀਂ ਤੋਂ ਲੈ ਕੇ ਕਾਲਜ ਦੇ ਬੱਚੇ ਹੈ, ਇਹ ਇੱਕ ਪੀੜ੍ਹੀ ਹੈ ਜਿਹਨੂੰ ਆਪਾਂ ਨੂੰ ਬਚਾਉਣ ਦੀ ਲੋੜ ਹੈ। ਜਿਹੜਾ ਤੰਬਾਕੂ ਦਾ ਸੇਵਨ ਕਰੇਗਾ, ਤੁਸੀਂ ਅ, ਧਿਆਨ ਦਿਓਗੇ ਤਾਂ ਤੁਸੀਂ ਦੇਖੋਗੇ ਉਹ ਸ਼ਰਾਬ ਵੀ ਪੀਂਦਾ ਹੈ ਤੇ ਉਹ ਨਸ਼ੇ ਦਾ ਆਦੀ ਵੀ ਹੁੰਦਾ ਹੈ। ਸੋ ਬੱਚਿਆਂ ਨੂੰ ਇਹ ਦੱਸਣਾ ਕਿ ਤੰਬਾਕੂ ਦਾ ਨੁਕਸਾਨ ਸਿਰਫ ਕੈਂਸਰ, ਫੇਫੜੇ, ਬਲੱਡ ਪ੍ਰੈਸ਼ਰ ਵਧਣਾ, ਹਾਰਟ ਦੀਆਂ ਦਿੱਕਤਾਂ ਹੋਣੀਆਂ, ਸ਼ੂਗਰ ਹੋਣੀ, ਅੱਖਾਂ ਖਰਾਬ ਹੋਣੀਆਂ, ਗੁਰਦਾ ਖਰਾਬ ਜਾਂ ਮੂੰਹ ਦਾ ਕੈਂਸਰ, ਜਬਾੜੇ ਦਾ ਕੈਂਸਰ, ਖਾਣ ਦੀ ਨਾਲੀ ਵਾਲਾ ਕੈਂਸਰ, ਪੇਟ ਦਾ, ਪੈਂਕਰੀਆਸ ਦਾ, ਗੁਰਦੇ ਦਾ। ਕਹਿਣ ਦਾ ਭਾਵ ਹੈ ਸਰੀਰ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਦੇ ਨਾਖੂਨ ਤੱਕ ਦੀ ਬਿਮਾਰੀ ਸਿਰਫ ਇਹੀ ਨਹੀਂ ਹੈ ਜਿਹੜਾ ਇਹਦੇ ਨਾਲ ਅ, ਇੱਕ ਅਸਰ ਹੁੰਦਾ। ਇਹਦਾ ਦੂਸਰਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਆਪਾਂ ਪੀੜ੍ਹੀ ਨੂੰ ਮੌਤ ਦੇ ਮੂੰਹ 'ਚ ਭੇਜ ਰਹੇ ਹਾਂ, ਤੇ ਦੂਸਰਾ ਜਿਹੜਾ ਇਸਤੇਮਾਲ ਕਰਦਾ ਉਹ ਨਾਲ ਨਸ਼ੇ ਦਾ ਆਦੀ ਹੋ ਰਿਹਾ ਤੇ ਸ਼ਰਾਬ ਨਾਲ ਪੀਣ ਲੱਗ ਜਾਂਦਾ। ਸੋ ਮੇਰੀ ਇੱਕ ਅ, ਤੁਹਾਡੇ ਮੀਡੀਆ ਰਾਹੀਂ ਇੱਕ ਬੇਨਤੀ ਹੈ ਕਿ ਮਾਂ-ਬਾਪ ਖਾਸ ਕਰਕੇ ਆਪਣੇ ਬੱਚਿਆਂ ਦਾ ਧਿਆਨ ਰੱਖਣ। ਜੇ ਤੁਹਾਨੂੰ ਲੱਗਦਾ ਹੈ ਤੁਹਾਡਾ ਬੱਚਾ ਜ਼ਰੂਰਤ ਤੋਂ ਜ਼ਿਆਦਾ ਤੁਹਾਡੇ ਤੋਂ ਰੋਜ਼ ਪੈਸੇ ਮੰਗ ਰਿਹਾ ਜਾਂ ਉਹਦੇ ਕੁਝ ਰੋਜ਼ਮਰਾ ਦੀ ਅ, ਜ਼ਿੰਦਗੀ 'ਚ ਕੁਛ ਉਹਦੇ ਬਿਹੇਵੀਅਰ ਵਿੱਚ ਜਾਂ ਉਹਦੇ ਵਰਤਾਅ ਵਿੱਚ ਬਦਲਾਅ ਆ ਰਿਹਾ, ਬਦਲਾਅ ਕੀ ਆ ਰਿਹਾ ਹੈ? ਉਹ ਇਕੱਲਾ ਜ਼ਿਆਦਾ ਰਹਿਣ ਲੱਗ ਗਿਆ, ਪੜ੍ਹਨ ਦਾ ਬਹਾਨਾ ਲਾ ਕੇ ਕਮਰੇ 'ਚ ਬੈਠਾ ਰਹਿੰਦਾ ਹੈ, ਬਾਥਰੂਮ ਜਾਂਦਾ ਹੈ ਦਿਨ 'ਚ ਤਿੰਨ ਚਾਰ ਵਾਰ ਤੇ ਉੱਥੇ ਘੰਟਾ ਘੰਟਾ ਬੈਠਾ ਰਹਿੰਦਾ। ਪਲੀਜ਼, ਇਹ ਇੱਕ ਖਤਰੇ ਦੀ ਘੰਟੀ ਹੈ ਬੱਚੇ ਦਾ।